ਸੋ ਕੱਲ ਲਗਾਤਾਰ ਸਾਡੀਆਂ ਮੀਟਿੰਗਾਂ ਜਿਹੜੀਆਂ ਉਹ ਸਰਕਾਰ ਨਾਲ, ਸਰਕਾਰ ਦੇ ਟਰਾਂਸਪੋਰਟ ਸਕੱਤਰ ਨਾਲ ਲਗਾਤਾਰ ਮੀਟਿੰਗ ਹੋਈ। ਸੋ ਉਸ ਮੀਟਿੰਗ ਤੋਂ ਬਾਅਦ ਜਿਹੜੀ ਹੜਤਾਲ ਆ ਟਰਾਂਸਪੋਰਟ ਕਾਮਿਆਂ ਦੀ ਸ਼ੁਰੂ ਹੋਈ, ਜਿਹਦੇ ਵਿੱਚ ਅਸੀਂ ਇਹ ਆਮ ਜਨਤਾ ਨੂੰ ਦੱਸਣਾ ਚਾਹੁੰਦੇ ਕਿ ਹੜਤਾਲ ਸਾਡਾ ਕੋਈ ਸ਼ੌਂਕ ਨਹੀਂ, ਸਾਡੀ ਮਜਬੂਰੀ ਹੈ, ਕਿਉਂਕਿ ਸਾਡੇ ਮੁਲਾਜ਼ਮਾਂ ਨੂੰ ਲਗਭਗ 70 ਤੋਂ 75 ਦਿਨ ਹੋ ਗਏ ਆ ਲਗਾਤਾਰ ਪੰਜਾਬ ਸਰਕਾਰ ਵੱਲੋਂ ਵਾਅਦੇ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। 10 ਮੁਲਾਜ਼ਮ ਸਾਡੇ ਸੰਗਰੂਰ ਜੇਲ੍ਹ 'ਚ ਬੰਦ ਨੇ 75 ਦਿਨਾਂ ਤੋਂ ਤੇ 10 ਸਾਡੇ ਸਾਥੀ ਜਿਹੜੇ ਆ ਉਹ ਲਗਭਗ 70-75 ਦਿਨਾਂ ਤੋਂ ਡਿਊਟੀ ਤੋਂ ਫਾਰਗ ਕੀਤੇ ਹੋਏ ਆ, ਜਿਹੜੇ ਮੁਲਾਜ਼ਮਾਂ ਨੂੰ ਇਸੇ ਤਰੀਕੇ ਨਾਲ ਹੀ ਨਜਾਇਜ਼ ਤਰੀਕੇ ਨਾਲ ਘਰਾਂ ਚੋਂ ਚੁੱਕ ਕੇ ਅਰੈਸਟ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਉੱਪਰ ਪਰਚੇ ਪਾਏ ਗਏ। ਪਰਚੇ ਪਾਉਣ ਤੋਂ ਬਾਅਦ ਉਹਨਾਂ ਨੂੰ ਡਿਊਟੀਆਂ ਤੋਂ ਫਾਰਗ ਕੀਤਾ ਹੋਇਆ। ਉਹਨਾਂ ਮੁਲਾਜ਼ਮਾਂ ਨੂੰ ਡਿਊਟੀ ਤੇ ਵਾਪਸ ਲੈਣ ਦੀ ਗੱਲ ਸੀ ਤੇ ਜੇਲ੍ਹ ਵਾਲੇ ਮੁਲਾਜ਼ਮਾਂ ਨੂੰ ਛੱਡਣ ਦੀ ਗੱਲ ਸੀ, ਜਿਸ ਮੰਗ ਤੇ ਸਰਕਾਰ ਨੇ ਹਾਮੀ ਵੀ ਭਰੀ ਤੇ 28 ਨਵੰਬਰ ਨੂੰ ਮੁਲਾਜ਼ਮ ਅਰੈਸਟ ਕੀਤੇ ਗਏ ਸੀ ਤੇ 30 ਨਵੰਬਰ ਨੂੰ ਹੜਤਾਲ ਦੇ ਵਿੱਚ ਟਰਾਂਸਪੋਰਟ ਮਿਨਿਸਟਰ ਪੰਜਾਬ ਵੱਲੋਂ ਉਸ ਗੱਲ ਨੂੰ ਮੰਨਿਆ ਗਿਆ ਕਿ ਮੁਲਾਜ਼ਮ ਜੇਲ੍ਹ ਚੋਂ ਰਿਲੀਜ਼ ਕੀਤੇ ਜਾਣਗੇ ਤੇ ਡਿਊਟੀਆਂ ਤੇ ਵਾਪਸ ਲਏ ਜਾਣਗੇ। ਪਰੰਤੂ ਅੱਜ ਨਵੰਬਰ ਤੋਂ ਦਸੰਬਰ ਤੇ ਜਨਵਰੀ 2 ਮਹੀਨੇ ਬੀਤ ਗਏ, ਅੱਜ ਤੱਕ ਨਾ ਤਾਂ ਮੁਲਾਜ਼ਮ ਉਹ ਜੇਲ੍ਹ ਚੋਂ ਰਿਲੀਜ਼ ਹੋਏ, ਜਿਹੜੇ ਮੁਲਾਜ਼ਮ ਰਿਲੀਜ਼ ਹੋਏ ਉਹਨਾਂ ਨੂੰ ਹੁਣ ਤੱਕ ਡਿਊਟੀਆਂ ਤੇ ਨਹੀਂ ਲਿਆ ਗਿਆ। ਕੱਲ ਵੀ ਲਗਾਤਾਰ ਇਸੇ ਗੱਲਬਾਤ ਤੇ ਮੀਟਿੰਗ ਜਾਰੀ ਚੱਲਦੀ ਰਹੀ ਕਿ ਉਹਨਾਂ ਮੁਲਾਜ਼ਮਾਂ ਨੂੰ ਅਸੀਂ ਡਿਊਟੀਆਂ ਤੇ ਵਾਪਸ ਲੈਣ ਦਾ ਪੱਤਰ ਹੁਣੇ ਜਾਰੀ ਕਰ ਦਿੰਦੇ ਹਾਂ। ਜੇਲ੍ਹ ਵਾਲੇ ਮੁਲਾਜ਼ਮਾਂ ਨੂੰ ਅਸੀਂ ਸੋਮਵਾਰ ਜਾਂ ਮੰਗਲਵਾਰ ਤੱਕ ਦਾ ਸਮਾਂ ਦਿੰਦੇ ਹਾਂ, ਉਨੀ ਦੇਰ ਤੱਕ ਤੁਸੀਂ ਉਹਨਾਂ ਨੂੰ ਰਿਲੀਜ਼ ਕਰ ਦਾਂਗੇ। ਅਸੀਂ ਸਮਾਂ ਦੇਣ ਨੂੰ ਵੀ ਤਿਆਰ ਸੀ। ਪੱਤਰ ਜਾਰੀ ਕਰਨ ਵਾਸਤੇ ਜਿਹੜਾ ਪੱਤਰ ਪਹਿਲਾਂ 30 ਨਵੰਬਰ ਨੂੰ ਵੀ ਜਾਰੀ ਹੋ ਚੁੱਕਾ, ਸਰਕਾਰ ਉਸ ਪੱਤਰ ਜਾਰੀ ਕਰਨ ਤੋਂ ਵੀ ਭੱਜ ਰਹੀ ਆ। ਦੂਸਰੇ ਪਾਸੇ ਸਰਕਾਰ ਜਿੱਥੇ ਸਰਕਾਰੀ ਬੱਸਾਂ ਪਾਉਣ ਦੀ ਇਸ਼ਤਿਹਾਰ ਵੀ ਦਿੱਤਾ ਗਿਆ ਜਦੋਂ ਹੜਤਾਲ ਹੋਈ ਕਿ 10,000 1000 ਸਰਕਾਰੀ ਬੱਸ ਪਾਵਾਂਗੇ, ਪਰੰਤੂ 1000 ਸਰਕਾਰੀ ਬੱਸ ਕੋਈ ਨਹੀਂ ਪਾਈ। ਉਹਦੇ ਉਲਟ ਕਿਲੋਮੀਟਰ ਸਕੀਮ ਬੱਸਾਂ ਪਾਉਣ ਵਾਲੀ ਗੱਲ ਆ ਰਹੀ ਹੈ ਤੇ ਨਾਲ ਦੀ ਨਾਲ ਸਾਡੀਆਂ ਜਿਹੜੀਆਂ ਸਰਕਾਰੀ ਬੱਸਾਂ ਉਹਨਾਂ ਦਾ ਸਪੇਅਰ ਪਾਰਟ, ਟਾਇਰ ਤੇ ਟਿਕਟ ਮਸ਼ੀਨਾਂ ਤੱਕ ਦੀ ਖਰੀਦ ਹੈ ਜਿਹੜੀ ਉਹ ਨਹੀਂ ਹੋ ਰਹੀ। ਸਾਡੀਆਂ ਬੱਸਾਂ ਜਿਹੜੀਆਂ ਨੇ ਉਹ ਡਿਪੂ 'ਚ ਸ਼ਿੰਗਾਰ ਬਣ ਕੇ ਖੜੀਆਂ ਟਾਇਰਾਂ ਤੋਂ। ਸੋ ਵੱਡੀਆਂ ਜਿਹੜੀਆਂ ਕਹਿ ਸਕਦੇ ਕਿ ਸਾਡੇ ਉੱਪਰ ਵੱਡੇ ਮਾਰੂ ਕੁਹਾੜੇ ਲਿਆਂਦੇ ਜਾ ਰਹੇ ਆ। ਸਾਡੇ ਵਿਭਾਗ ਨੂੰ ਦਿਨੋਂ ਦਿਨ ਜਿਹੜਾ ਵਾ ਉਹ ਖਲੋਰਤ ਵਾਲੇ ਪਾਸੇ ਲਿਜਾਇਆ ਜਾ ਰਿਹਾ, ਤਬਾਹ ਕੀਤਾ ਜਾ ਰਿਹਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਸਰਕਾਰ ਨਾਲ ਰਾਬਤਾ ਬਣਾ ਰਹੇ ਹਾਂ, ਪਰ ਸਰਕਾਰ ਕੋਈ ਵੀ ਮਸਲਾ ਨਹੀਂ ਹੱਲ ਕਰ ਰਹੀ। ਸੋ ਇਸ ਸਬੰਧ ਦੇ ਵਿੱਚ ਹੀ ਸਾਡੇ ਵੱਲੋਂ ਜਿਹੜੇ ਪ੍ਰਦਰਸ਼ਨ ਰੱਖੇ ਗਏ ਸੀ ਉਹਨਾਂ 'ਚ ਕੱਲ ਮੀਟਿੰਗ ਸੀ, ਪਰ ਮੀਟਿੰਗ ਤੋਂ ਬਾਅਦ ਬੇਸਿੱਟਾ ਹੋਣ ਤੋਂ ਬਾਅਦ ਰਾਤ ਫਿਰ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਮੁਲਾਜ਼ਮਾਂ ਨੂੰ ਜਿਹੜਾ ਲਗਭਗ 11-12 ਸਾਥੀ ਆ ਜਿਹੜੇ ਪੂਰੇ ਪੰਜਾਬ 'ਚੋਂ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਸਾਰੇ ਹੀ ਸਾਡੇ ਮੁਲਾਜ਼ਮਾਂ ਦੇ ਘਰਾਂ ਦੇ ਉੱਪਰ ਜਿਹੜੀ ਛਾਪੇਮਾਰੀ ਉਹ ਲਗਾਤਾਰ ਨਿਰੰਤਰ ਜਾਰੀ ਰੱਖੀ ਹੋਈ ਸਰਕਾਰ ਨੇ। ਸੋ ਸਰਕਾਰ ਕਿਤੇ ਨਾ ਕਿਤੇ ਮੁਲਾਜ਼ਮਾਂ ਦੀਆਂ ਮੰਗਾਂ ਹੱਲ ਕਰਨ ਦੀ ਬਜਾਏ ਧਰਨੇ ਪ੍ਰਦਰਸ਼ਨ ਲਾਉਣ ਵਾਲੇ ਮੁਲਾਜ਼ਮਾਂ ਨੂੰ ਪੁਲਿਸ ਤੰਤਰ ਦੇ ਨਾਲ ਜਾਂ ਕਹਿ ਸਕਦੇ ਕਿ ਪੁਲਿਸ ਪ੍ਰਸ਼ਾਸਨ ਦੇ ਪੁਲਿਸ ਬਲ ਦੇ ਨਾਲ ਚੁੱਪ ਕਰਾਉਣਾ ਚਾਹੁੰਦੀ ਹੈ। ਧਰਨਿਆਂ 'ਚੋਂ ਨਿਕਲੀ ਹੋਈ ਸਰਕਾਰ ਤੇ ਸਾਡੇ ਟਰਾਂਸਪੋਰਟ ਮਿਨਿਸਟਰ ਚਾਹੇ ਮੁੱਖ ਮੰਤਰੀ, ਇਹ ਸਾਡੇ ਧਰਨਿਆਂ 'ਚ ਆਣ ਕੇ ਬੋਲਦੇ ਰਹੇ ਆ ਕਿ ਜਦੋਂ ਸਾਡੀ ਸਰਕਾਰ ਆ ਗਈ ਆਉਣ ਸਾਰ ਹੀ ਪਹਿਲ ਦੇ ਆਧਾਰ ਤੇ ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਏਗਾ। ਵੀਡੀਓ ਤੱਕ ਸਾਡੇ ਕੋਲ ਅਜੇ ਤੱਕ ਪਈਆਂ, ਪਰੰਤੂ ਹੱਲ ਕਰਨ ਦੀ ਬਜਾਏ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਬਜਾਏ, ਕੱਚੇ ਮੁਲਾਜ਼ਮ ਉਹ ਨੇ ਜਿਹੜੇ ਲਗਾਤਾਰ ਪਿਛਲੀਆਂ ਸਰਕਾਰਾਂ ਤੋਂ 10-10 15-15 ਸਾਲ ਤੋਂ ਕੰਟਰੈਕਟ ਤੇ ਤੇ 15 ਤੋਂ 20 ਸਾਲ ਹੋ ਗਏ ਆਊਟਸੋਰਸਿੰਗ ਤੇ ਕੰਮ ਕਰ ਰਹੇ ਆ, ਉਹਨਾਂ ਦਾ ਸ਼ੋਸ਼ਣ ਹੋ ਰਿਹਾ। ਉਹਨਾਂ ਨੂੰ ਪੱਕੇ ਕਰਨ ਦੀ ਬਜਾਏ ਉਲਟਾ ਜੇਲ੍ਹਾਂ 'ਚ ਬੰਦ ਕਰਕੇ ਉਹਨਾਂ ਦੇ ਉੱਪਰ ਪਰਚੇ ਪਾ ਕੇ ਉਹਨਾਂ ਨੂੰ ਕਹਿ ਸਕਦੇ ਕਿ ਉਹਨਾਂ ਦਾ ਜਿਹੜਾ ਕੱਚਾ ਪਿੱਲਾ ਰੁਜ਼ਗਾਰ ਹੈ ਉਹ ਵੀ ਖੋਹਣ ਵਾਲੇ ਪਾਸੇ ਸਰਕਾਰ ਤੁਰੀ ਆ। ਸੋ ਇਸ ਰੋਸ ਦੇ ਵਿੱਚ ਅੱਜ ਜਿਹੜੀ ਆ ਸਵੇਰ ਤੋਂ ਸਾਡੀ ਹੜਤਾਲ ਜਾਰੀ ਆ। ਸੋ ਸਾਡੇ ਵੱਲੋਂ ਸਪਸ਼ਟ ਹੈ ਕਿ ਇਹ ਹੜਤਾਲ ਜਿਹੜੀ ਆ ਸਮੂਹ ਡਿਪੂਆਂ ਦੇ ਗੇਟਾਂ ਉੱਪਰ ਸ਼ਾਂਤੀਪੂਰਵਕ ਜਿਹੜੀ ਅਸੀਂ ਹੜਤਾਲ ਕਰਾਂਗੇ, ਧਰਨੇ ਪ੍ਰਦਰਸ਼ਨ ਲਾਵਾਂਗੇ। ਜੇ ਸਰਕਾਰ ਨੇ ਸਾਡੇ ਮੁਲਾਜ਼ਮ ਜਿਹੜੇ ਹੁਣ ਅਰੈਸਟ ਕੀਤੇ ਉਹ ਰਿਲੀਜ਼ ਨਾ ਕੀਤੇ ਤੇ ਪਹਿਲੇ ਮੁਲਾਜ਼ਮ ਜਿਹੜੇ ਰਿਲੀਜ਼ ਕੀਤੇ ਉਹ ਡਿਊਟੀ ਤੇ ਨਾ ਚੜ੍ਹਾਏ, ਤੇ ਜਿਹੜੇ ਮੁਲਾਜ਼ਮ ਸਾਡਿਆਂ ਦਾ ਫੈਸਲਾ ਹੋਇਆ ਸੀ ਕਿ ਸੋਮ ਮੰਗਲਵਾਰ ਤੱਕ ਉਹਨਾਂ ਦਾ ਹੱਲ ਕੀਤਾ ਜਾਏਗਾ, ਜ਼ਮਾਨਤ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ ਸੰਗਰੂਰ ਵਾਲੇ, ਉਹ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ 'ਚ ਇਹ ਹੜਤਾਲ ਲੰਮੀ ਵੀ ਜਾ ਸਕਦੀ ਆ। ਸੋ ਸਾਡੀ ਪੰਜਾਬ ਸਰਕਾਰ ਨੂੰ ਫਿਰ ਅਪੀਲ ਹੈ ਕਿ ਪੰਜਾਬ ਦੇ ਲੋਕ ਖੱਜਲ ਹੋ ਰਹੇ, ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ, ਅਸੀਂ ਉਹ ਦਿੱਕਤਾਂ ਵੇਖਦੇ ਹੋਏ ਇੱਕ ਇੱਕ ਬੱਸ 'ਚ 150-150 ਸਵਾਰੀ ਬਿਠਾ ਰਹੇ ਹਾਂ, ਕਿਉਂਕਿ ਸਰਕਾਰ ਨੇ ਇੱਕ ਵੀ ਬੱਸ ਨਹੀਂ ਪਾਈ, ਪਰੰਤੂ ਅਸੀਂ ਫਿਰ ਵੀ ਉਹ ਬੱਸਾਂ ਦੀ ਘਾਟ ਹੈ ਜਿਹੜੀ ਉਹ ਆਪਣੇ ਤੇ ਝੱਲ ਰਹੇ ਆ ਮੁਲਾਜ਼ਮ ਜਿਹੜੇ ਆ। ਅਸੀਂ ਲਗਾਤਾਰ ਸਰਕਾਰ ਦੀਆਂ ਸਰਕਾਰੀ ਬੱਸਾਂ ਦੇ ਉੱਪਰ ਡਿਊਟੀ ਕਰ ਰਹੇ ਹਾਂ। ਸੋ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਸਾਨੂੰ ਪੁਲਿਸ ਪ੍ਰਸ਼ਾਸਨ ਨਾਲ ਦਬਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਗੁੱਸਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਦੇ ਉੱਪਰ ਇਹ ਚੀਜ਼ ਭਾਰੀ ਪਏਗੀ। ਸੋ ਸਾਡੀ ਸਰਕਾਰ ਨੂੰ ਅਪੀਲ ਹੈ ਕਿ ਤੁਰੰਤ ਮੰਗਾਂ ਦਾ ਹੱਲ ਕੀਤਾ ਜਾਵੇ। ਅਸੀਂ ਹੜਤਾਲ ਵਾਪਸ ਲੈਣ ਨੂੰ ਤਿਆਰ ਹਾਂ, ਪਰ ਪੰਜਾਬ ਸਰਕਾਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰ ਰਹੀ, ਜਿਸ ਵਜ੍ਹਾ ਨਾਲ ਇਹ ਹੜਤਾਲ ਹੋਈ ਆ। ਸੋ ਸਾਡੇ ਮੁਲਾਜ਼ਮ ਜਿਹੜੇ ਘਰਾਂ ਤੋਂ ਅਰੈਸਟ ਕੀਤੇ ਗਏ ਉਹਨਾਂ ਨੂੰ ਤੁਰੰਤ ਰਿਲੀਜ਼ ਕੀਤਾ ਜਾਵੇ, ਮੁਲਾਜ਼ਮਾਂ ਨੂੰ ਡਿਊਟੀ ਤੇ ਚੜ੍ਹਾਇਆ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਜਿਹੜੀ ਪਾਲਿਸੀ ਆ ਸਰਵਿਸ ਰੂਲਾਂ ਤਹਿਤ ਪੱਕੇ ਕੀਤਾ ਜਾਵੇ, ਉਹਨਾਂ 'ਚ ਲਿਆਂਦਾ ਜਾਵੇ, ਤੇ ਨਾਲ ਦੀ ਨਾਲ ਜਿਹੜੇ ਮੁਲਾਜ਼ਮ ਸਾਡੇ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਤੁਰੰਤ ਰਿਲੀਜ਼ ਕੀਤਾ ਜਾਵੇ। ਨਹੀਂ ਤਾਂ ਇਹ ਹੜਤਾਲ ਹੈ ਜਿਹੜੀ ਅਣਮਿੱਥੇ ਸਮੇਂ ਦਾ ਰੂਪ ਵੀ ਧਾਰਨ ਕਰ ਸਕਦੀ ਤੇ ਲੰਮੀ ਵੀ ਚੱਲ ਸਕਦੀ ਆ। ਸੋ ਇੰਨੀਆਂ ਗੱਲਾਂ ਦੇ ਨਾਲ ਹੀ ਮੈਂ ਫਿਰ ਤੋਂ ਸਰਕਾਰ ਨੂੰ ਅਪੀਲ ਕਰਦਾ ਕਿ ਸਰਕਾਰ ਤੁਰੰਤ ਇਹ ਜਿਹੜੀਆਂ ਮੰਗਾਂ ਦਾ ਹੱਲ ਕੀਤਾ ਜਾਵੇ।